ਉਸ ਤੋਂ ਬਾਅਦ 2015 ਦੇ ਵਿੱਚ ਲੋੜਵੰਦ ਪਰਿਵਾਰਾਂ ਨੂੰ ਲੱਭ ਕੇ ਉਹਨਾਂ ਨੂੰ ਰਾਸ਼ਨ, ਪੜ੍ਹਾਈ ਖਰਚਾ ਸ਼ੁਰੂ ਕੀਤਾ ਗਿਆ। ਥਾਂ ਦੇ ਉੱਤੇ ਬਹੁਤ ਭਲਾਈ ਕਾਰਜ ਚੱਲਣੇ ਨੇ, ਜਿਸ ਦੇ ਵਿੱਚ ਲੋੜਵੰਦ ਬੱਚਿਆਂ ਦੇ ਲਈ ਇੱਕ ਲਾਇਬ੍ਰੇਰੀ, ਜਿੱਥੇ ਉਹਨਾਂ ਦੀਆਂ ਉੱਚ ਵਿੱਦਿਆ ਦੀਆਂ ਕਿਤਾਬਾਂ, ਕੰਪਿਊਟਰ, ਨੈੱਟ ਸੇਵਾ ਚੱਲੂਗੀ ਤਾਂ ਜੋ ਉਹ ਸਾਰਾ ਦਿਨ ਉੱਥੇ ਪੜ੍ਹ ਸਕਣ। ਬੱਚਿਆਂ ਦੇ ਪਿਤਾ ਗੁਜ਼ਰ ਜਾਂਦੇ ਨੇ ਜਾਂ ਅੰਗਹੀਣ ਹੋ ਕੇ ਮੰਜੇ 'ਤੇ ਪੈ ਜਾਂਦੇ ਨੇ, ਸੋ ਉਹਨਾਂ ਦਾ ਕੋਈ ਨਹੀਂ ਹੁੰਦਾ, ਸੋ ਸੰਸਥਾ ਉਹਨਾਂ ਦੀ ਸੰਭਾਲ ਕਰ ਰਹੀ ਹੈ। ਮਾਤਾ ਗੁਜਰੀ ਜੀ ਭਲਾਈ ਕੇਂਦਰ ਜੋ 2014 ਦੇ ਵਿੱਚ ਹੋਂਦ 'ਚ ਆਈ ਸੀਗੀ, ਜਿਹੜਾ ਹੁਣ 8ਵਾਂ ਵਿਆਹ ਮਹੋਤਸਵ 8 ਮਾਰਚ ਨੂੰ ਹੈ, ਸ਼ਨੀਵਾਰ, ਦਾਣਾ ਮੰਡੀ ਬੁਢਲਾਡਾ ਦੇ ਵਿੱਚ ਹੁੰਦਾ ਹੈ। ਮਹੀਨਾਵਾਰ ਰਾਸ਼ਨ, ਉਹਨਾਂ ਦੇ ਬੱਚਿਆਂ ਦਾ ਪੜ੍ਹਾਈ ਖਰਚਾ, ਉਹਨਾਂ ਨੂੰ ਬਿਮਾਰੀ ਦੇ ਸਮੇਂ ਦਵਾਈਆਂ ਦਾ ਖਰਚਾ ਅਤੇ ਬੱਚਿਆਂ ਦੇ ਵਿਆਹ ਕੀਤੇ ਜਾਂਦੇ ਨੇ। ਇਸੇ ਤਰ੍ਹਾਂ ਇੱਕ ਫ੍ਰੀ ਡਿਸਪੈਂਸਰੀ ਇਹ ਜੋ 250 ਪਰਿਵਾਰਾਂ ਵਾਸਤੇ ਖੋਲ੍ਹਣੀ ਹੈ। ਗੱਤਕਾ ਪਾਰਟੀ ਦੀ ਸਿਖਲਾਈ ਉੱਥੇ ਸ਼ੁਰੂ ਕਰਨੀ ਹੈ। ਅਨੇਕਾਂ ਮਰੀਜ਼ਾਂ ਦੇ ਇਲਾਜ ਹੋ ਰਹੇ ਨੇ। ਹਰ ਸਾਲ 8-10 ਮਕਾਨਾਂ ਦੀ ਮੁਰੰਮਤ, ਛੱਤਾਂ ਬਦਲਣੀਆਂ ਵੀ ਚੱਲ ਰਹੀਆਂ ਨੇ। ਅੱਖਾਂ ਤੇ ਸੀਰਦਾਨ ਦੀ ਸੇਵਾ ਹੈ। ਬਜ਼ੁਰਗਾਂ ਦੇ ਲਈ ਓਪਨ ਸ਼ੈਲਟਰ ਹੋਮ ਖੋਲ੍ਹਿਆ ਜਾਵੇਗਾ ਤਾਂ ਜੋ ਸਾਰਾ ਦਿਨ ਬਜ਼ੁਰਗ ਉੱਥੇ ਆਰਾਮ ਕਰ ਸਕਣ। ਸੰਸਥਾ ਦਾ ਦਫ਼ਤਰ ਕਿਰਾਏ 'ਤੇ ਸੀਗਾ, ਤੋਂ ਸੰਸਥਾ ਦੇ ਮੈਂਬਰਾਂ ਵੱਲੋਂ, ਮੰਡੀ ਵੱਲੋਂ ਉਪਰਾਲਾ ਕਰਕੇ ਸੰਸਥਾ ਦੀ ਇੱਕ ਥਾਂ ਬੱਸ ਸਟੈਂਡ ਦੇ ਕੋਲੇ ਪੈਟਰੋਲ ਪੰਪ ਦੇ ਸਾਹਮਣੇ ਲਈ ਗਈ ਹੈ। ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੇ ਦਫ਼ਤਰ ਸਾਡੇ ਕੋਲੇ ਮਾਨਸਾ ਤੋਂ ਵੀਰ ਆਏ ਨੇ, ਸੋ ਇਹਨਾਂ ਦਾ ਧੰਨਵਾਦ ਹੈ, ਇਹਨਾਂ ਨੂੰ ਪਤਾ ਲੱਗਿਆ। ਸੋ ਮਾਤਾ ਗੁਜਰੀ ਜੀ ਭਲਾਈ ਕੇਂਦਰ ਜੋ 2014 ਦੇ ਵਿੱਚ ਹੋਂਦ 'ਚ ਆਈ ਸੀਗੀ, ਦਾਸ ਮਾਸਟਰ ਕੁਲਵੰਤ ਸਿੰਘ ਦਸੰਬਰ 13 ਦੇ ਵਿੱਚ ਰਿਟਾਇਰ ਹੋਣ ਉਪਰੰਤ ਸਮਾਜ ਸੇਵੀਆਂ ਨੂੰ ਇਕੱਠਾ ਕਰਕੇ ਤੇ ਮਾਰਚ 2014 ਦੇ ਵਿੱਚ ਇੱਕ ਲਾਇਬ੍ਰੇਰੀ ਖੋਲ੍ਹ ਕੇ ਇਹਦੀ ਸਥਾਪਨਾ ਕੀਤੀ ਗਈ ਸੀਗੀ। ਉਸ ਤੋਂ ਬਾਅਦ 2015 ਦੇ ਵਿੱਚ ਲੋੜਵੰਦ ਪਰਿਵਾਰਾਂ ਨੂੰ ਲੱਭ ਕੇ ਉਹਨਾਂ ਨੂੰ ਰਾਸ਼ਨ, ਪੜ੍ਹਾਈ ਖਰਚਾ ਸ਼ੁਰੂ ਕੀਤਾ ਗਿਆ। ਉਹ 11 ਪਰਿਵਾਰਾਂ ਤੋਂ ਸ਼ੁਰੂ ਹੁੰਦਾ ਹੋਇਆ ਅੱਜ ਸੰਸਥਾ ਦੇ ਲਗਭਗ 250 ਪਰਿਵਾਰਾਂ ਨੂੰ ਮਹੀਨਾਵਾਰ ਰਾਸ਼ਨ, ਉਹਨਾਂ ਦੇ ਬੱਚਿਆਂ ਦਾ ਪੜ੍ਹਾਈ ਖਰਚਾ, ਉਹਨਾਂ ਨੂੰ ਬਿਮਾਰੀ ਦੇ ਸਮੇਂ ਦਵਾਈਆਂ ਦਾ ਖਰਚਾ ਅਤੇ ਬੱਚਿਆਂ ਦੇ ਵਿਆਹ ਕੀਤੇ ਜਾਂਦੇ ਨੇ।
ਬਹੁਤ ਹੀ ਲੋੜਵੰਦ ਪਰਿਵਾਰ ਨੇ, ਜਿਨ੍ਹਾਂ ਦੇ ਬੱਚਿਆਂ ਦੇ ਪਿਤਾ ਗੁਜ਼ਰ ਜਾਂਦੇ ਨੇ ਜਾਂ ਅੰਗਹੀਣ ਹੋ ਕੇ ਮੰਜੇ 'ਤੇ ਪੈ ਜਾਂਦੇ ਨੇ, ਸੋ ਉਹਨਾਂ ਦਾ ਕੋਈ ਨਹੀਂ ਹੁੰਦਾ, ਸੋ ਸੰਸਥਾ ਉਹਨਾਂ ਦੀ ਸੰਭਾਲ ਕਰ ਰਹੀ ਹੈ। ਇਸੇ ਤਰ੍ਹਾਂ ਸੰਸਥਾ ਵੱਲੋਂ 2018 ਤੋਂ ਲੋੜਵੰਦ ਗਰੀਬ ਬੱਚਿਆਂ ਦੇ ਵਿਆਹ ਮਹਾਂਉਤਸਵ ਸ਼ੁਰੂ ਕੀਤਾ, ਜਿਹੜਾ ਹੁਣ 8ਵਾਂ ਵਿਆਹ ਮਹਾਂਉਤਸਵ 8 ਮਾਰਚ ਨੂੰ ਹੈ ਸ਼ਨੀਵਾਰ ਦਾਣਾ ਮੰਡੀ ਬੁਢਲਾਡਾ ਦੇ ਵਿੱਚ ਹੁੰਦਾ। ਸੋ ਇਹਦੇ ਵਿੱਚ ਵੀ ਸਾਡੇ ਕੋਲੇ ਲਗਭਗ 13-14 ਲੜਕੀਆਂ ਆ ਚੁੱਕੀਆਂ ਨੇ, ਮਾਨਸਾ ਦੀਆਂ ਵੀ ਦੋ ਲੜਕੀਆਂ ਨੇ। ਸੋ ਇਹ ਇੱਕ ਬਹੁਤ ਸਾਰੇ ਮੰਡੀ ਵੱਲੋਂ ਸਹਿਯੋਗ ਹੁੰਦਾ ਹੈ। ਇਸੇ ਤਰ੍ਹਾਂ ਹੀ ਸੰਸਥਾ ਵੱਲੋਂ ਸ਼ਵ ਵੈਨ ਪਾਲਕੀ ਸਾਹਿਬ ਦੀ ਫ੍ਰੀ ਸੇਵਾ ਚੱਲ ਰਹੀ ਹੈ, ਜੋ ਕਿ ਮੰਡੀ ਦੀ ਇੱਕ ਲੋੜ ਸੀ। ਅਨੇਕਾਂ ਮਰੀਜ਼ਾਂ ਦੇ ਇਲਾਜ ਹੋ ਰਹੇ ਨੇ। ਹਰ ਸਾਲ 8-10 ਮਕਾਨਾਂ ਦੀ ਮੁਰੰਮਤ, ਛੱਤਾਂ ਬਦਲਣੀਆਂ ਵੀ ਚੱਲ ਰਹੀਆਂ ਨੇ। ਅੱਖਾਂ ਅਤੇ ਸਰੀਰ ਦਾਨ ਦੀ ਸੇਵਾ ਹੈ। ਲਗਭਗ 41 ਪ੍ਰੋਜੈਕਟ ਸੰਸਥਾ ਦੇ ਨੇ, ਮੈਡੀਕਲ ਕੈਂਪ, ਖੂਨਦਾਨ ਕੈਂਪ ਅਤੇ ਸਾਰਾ ਕੁਛ ਸਾਰੇ ਇਲਾਕਾ ਨਿਵਾਸੀਆਂ ਦੇ, ਦੇਸ਼ਾਂ ਵਿਦੇਸ਼ਾਂ ਦੇ ਦਾਨੀ ਸੱਜਣਾਂ ਸਹਿਯੋਗ ਨਾਲ ਹੈ। ਸੰਸਥਾ ਦਾ ਦਫ਼ਤਰ ਕਿਰਾਏ 'ਤੇ ਸੀਗਾ, ਤੋ ਸੰਸਥਾ ਦੇ ਮੈਂਬਰਾਂ ਵੱਲੋਂ, ਮੰਡੀ ਵੱਲੋਂ ਉਪਰਾਲਾ ਕਰਕੇ ਸੰਸਥਾ ਦੀ ਇੱਕ ਥਾਂ ਬੱਸ ਸਟੈਂਡ ਦੇ ਕੋਲੇ ਪੈਟਰੋਲ ਪੰਪ ਦੇ ਸਾਹਮਣੇ ਲਈ ਗਈ ਹੈ, ਜੋ ਕਿ 35 ਲੱਖ ਦੀ ਥਾਂ ਹੈ, ਜਿਸ ਦਾ ਕਿ ਲਗਭਗ ਪੂਰਾ ਹੋ ਚੁੱਕਿਆ ਖਰਚਾ। ਹੁਣ ਉਹਨੂੰ ਪਾਉਣ ਦੇ ਵਾਸਤੇ ਸੰਸਥਾ ਨੂੰ ਸਹਿਯੋਗ ਦੀ ਲੋੜ ਹੈ। ਉਸ ਥਾਂ ਦੇ ਉੱਤੇ ਬਹੁਤ ਭਲਾਈ ਕਾਰਜ ਚੱਲਣੇ ਨੇ, ਜਿਸ ਦੇ ਵਿੱਚ ਲੋੜਵੰਦ ਬੱਚਿਆਂ ਦੇ ਲਈ ਇੱਕ ਲਾਇਬ੍ਰੇਰੀ, ਜਿੱਥੇ ਉਹਨਾਂ ਦੀਆਂ ਉੱਚ ਵਿੱਦਿਆ ਦੀਆਂ ਕਿਤਾਬਾਂ, ਕੰਪਿਊਟਰ, ਨੈੱਟ ਸੇਵਾ ਚੱਲੂਗੀ, ਤਾਂ ਜੋ ਸਾਰਾ ਦਿਨ ਉੱਥੇ ਪੜ੍ਹ ਸਕਣ। ਬਜ਼ੁਰਗਾਂ ਦੇ ਲਈ ਓਪਨ ਸ਼ੈਲਟਰ ਹੋਮ ਖੋਲ੍ਹਿਆ ਜਾਵੇਗਾ, ਤਾਂ ਜੋ ਸਾਰਾ ਦਿਨ ਬਜ਼ੁਰਗ ਉੱਥੇ ਆਰਾਮ ਕਰ ਸਕਣ, ਆਪਣੀਆਂ ਸੁੱਖ ਸੁਵਿਧਾ ਲੈ ਸਕਣ, ਅਖਬਾਰਾਂ ਹਰ ਤਰ੍ਹਾਂ ਦੀਆਂ ਹੋਣਗੀਆਂ, ਪੜ੍ਹ ਸਕਣ। ਇਸੇ ਤਰ੍ਹਾਂ ਇੱਕ ਫ੍ਰੀ ਡਿਸਪੈਂਸਰੀ, ਇਹ ਜੋ 250 ਪਰਿਵਾਰਾਂ ਵਾਸਤੇ ਖੋਲ੍ਹਣੀ ਹੈ। ਗੱਤਕਾ ਪਾਰਟੀ ਦੀ ਸਿਖਲਾਈ ਉੱਥੇ ਸ਼ੁਰੂ ਕਰਨੀ ਹੈ। ਹੋਰ ਕਾਫੀ ਭਲਾਈ ਕਾਰਜ ਉੱਥੇ ਅਸੀਂ ਕਰਨੇ ਨੇ। ਸੋ ਸਾਨੂੰ ਸਾਰਿਆਂ ਨੂੰ ਮੰਡੀ ਵੱਲੋਂ ਸਹਿਯੋਗ ਮਿਲ ਵੀ ਰਿਹਾ ਅਤੇ ਅਸੀਂ ਆਸ ਕਰਦੇ ਹਾਂ ਕਿ ਸਹਿਯੋਗ ਦੇਣਗੇ ਵੀ। ਮੰਡੀ ਵੱਲੋਂ ਬਹੁਤ ਜ਼ਿਆਦਾ ਸੰਸਥਾ ਨੂੰ ਸਹਿਯੋਗ ਮਿਲਦਾ ਹੈ। ਜੋ ਰਸਤੇ ਟੁੱਟੇ ਨੇ, ਖਰਾਬ ਨੇ, ਉਹ ਵੀ ਸੰਸਥਾ ਠੀਕ ਕਰਦੀ ਹੈ। ਸੋ ਇਹ ਸਾਰੇ ਭਲਾਈ ਕਾਰਜ ਲੋਕਾਂ ਦੇ। ਆਪਾਂ ਸੰਸਥਾ ਵੱਲੋਂ ਜੋ ਨਵੀਂ ਥਾਂ ਲਈ ਹੈ, ਉਹਦੇ ਉੱਤੇ 23 ਫਰਵਰੀ ਨੂੰ ਨੀਂਹ ਪੱਥਰ ਰੱਖਣ ਦਾ ਅਤੇ ਭੂਮੀ ਪੂਜਨ ਦਾ ਪ੍ਰੋਗਰਾਮ ਸੀਗਾ। ਸੰਤ ਮਹਾਂਪੁਰਸ਼ਾਂ ਨੇ ਵੀ ਆਉਣਾ ਸੀਗਾ, ਪਰ ਸੰਸਥਾ ਦੇ ਕਾਰਜ ਕਿਉਂਕਿ ਇਹ ਵੱਡਾ ਹੈ, ਜੋ ਇੱਕ ਵੱਡਾ ਯੱਗ ਹੈ ਵਿਆਹ ਮਹਾਂਉਤਸਵ, ਇਸ ਕਰਕੇ ਪਰਸੋਂ ਐਤਵਾਰ ਨੂੰ ਜੋ ਸਾਡੀ ਮਹੀਨਾਵਾਰ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਸਾਰਿਆਂ ਵੱਲੋਂ ਇਹ ਮਤਾ ਪਾਸ ਕੀਤਾ ਗਿਆ ਕਿ ਪਹਿਲਾਂ ਆਪਾਂ ਇਹ ਜੋ ਸਾਰਾ ਵੱਡਾ ਜੱਗ ਹੈ ਵਿਆਹ ਮਹਾਂਉਤਸਵ ਕਰ ਲਈਏ ਅਤੇ ਉਸ ਤੋਂ ਬਾਅਦ ਲਗਭਗ ਅਗਲੀ 23 ਮਾਰਚ ਨੂੰ ਅਸੀਂ ਉੱਥੇ ਜੋ ਸ਼ਹੀਦ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ, ਉਸ ਪਵਿੱਤਰ ਦਿਨ ਅਸੀਂ ਉੱਥੇ ਭੂਮੀ ਪੂਜਨ ਵੀ ਕਰਾਂਗੇ ਅਤੇ ਉੱਥੇ ਇਹਦਾ ਨੀਂਹ ਪੱਥਰ ਵੀ ਰੱਖਾਂਗੇ, ਜਿਸ ਦੇ ਵਿੱਚ ਹੋ ਸਕਦਾ ਹੈ MP Seechewal ਜੀ ਵੀ ਆਉਣ ਜਾਂ ਭਾਈ ਬਾਬਾ ਅਮਰੀਕ ਸਿੰਘ ਜੀ ਪਟਿਆਲਾ ਤੋਂ ਅਤੇ ਹੋਰ ਲੋਕਲ ਮਹਾਂਪੁਰਸ਼ ਜੋ ਡਸਕੇ ਤੋਂ ਨੇ ਜਾਂ ਬੀਰੋਕੇ ਤੋਂ ਨੇ, ਸਾਰਿਆਂ ਨੇ ਆ ਕੇ ਪੰਜ ਪਿਆਰਿਆਂ ਵੱਲੋਂ ਨੀਂਹ ਪੱਥਰ ਰੱਖ ਕੇ ਅਤੇ ਉਹਨਾਂ ਨੇ ਨੀਂਹ ਰੱਖਣੀ ਹੈ। ਇਹ ਪ੍ਰੋਗਰਾਮ ਹੁਣ 23 ਮਾਰਚ ਸ਼ਾਇਦ ਹੋਵੇ। ਤਾਂ।